ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਜਾਹਿ ਕੁਲ ਤੇ ਪ੍ਰਗਟ ਹੋਏ, ਤਾਹੀ ਕੁਲ ਕੋ ਨਾਮ। ਪੁੰਦਵਾ ਦਸ ਗੁਰਿੰਦ ਕੋ ਮੇਰੀ ਹੈ ਪ੍ਰਣਾਮ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ। ਚਰਨ ਧੋਏ ਰਹਿ ਰਾਸ ਕਰ ਚਰਣਾ ਅੰਮ੍ਰਿਤ ਸਿੱਖਾਂ ਪੀ ਲਾਇਆ। ਪਾਰ ਬ੍ਰਹਮ ਪੂਰਨ ਬ੍ਰਹਮ, ਕਲ ਯੁਗ ਅੰਦਰ ਇੱਕ ਦਿਖਾਇਆ। ਚਾਰੇ ਪੈਰ ਧਰਮ ਦੇ, ਚਾਰ ਵਰਨ ਇੱਕ ਵਰਨ ਕਰਾਇਆ। ਰਾਣਾ ਰੰਕ ਬਰਾਬਰੀ, ਪੈਰੀ ਪਵਣਾ ਜਗ ਵਰਤਾਇਆ। ਉਲਟਾ ਖੇਲ ਪਿਰਮ ਦਾ, ਪੈਰਾਂ ਉੱਪਰ ਸੀਸ ਨਿਵਾਇਆ। ਕਲ ਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਸਿੰਘ ਬੁਕੇ ਮਿਰਗਾਵਲੀ ਭੰਨੀ ਜਾਏ ਨ ਤੀਰ ਧਰੋਆ। ਜਿੱਥੈ ਬਾਬਾ ਪੈਰ ਧਰ, ਪੂਜਾ ਆਸਣ ਥਾਪਣ ਸੋਆ। ਸਿੰਘ ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਿ ਮਤੇ ਜੇ ਕੋਆ। ਘਰ ਘਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵਿਸੋਆ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਪਰਮ ਸਤਿਕਾਰਯੋਗ ਸੁਣ ਰਹੀ ਸਾਰੀ ਸਾਧ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ। ਇਹ ਜਿਹੜੀ ਅੱਜ ਦੀ ਕਥਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਨੂੰ ਸਮਰਪਿਤ, ਵਿਸ਼ੇਸ਼ ਕਰਕੇ ਨਿਊਜ਼ੀਲੈਂਡ ਵਿੱਚ ਬੈਠੇ ਹੋਏ ਸਾਡੇ ਬਹੁਤ ਹੀ ਪਿਆਰ ਸਨੇਹ ਦੇ ਪਾਤਰ ਵਜੀਦ ਪਿੰਡ ਤੋਂ ਵੀਰ ਸਤਨਾਮ ਸਿੰਘ, ਜਿਨ੍ਹਾਂ ਦੇ ਉਦਮ ਦੇ ਨਾਲ, ਜਿਨ੍ਹਾਂ ਦੇ ਮਸ਼ਵਰੇ ਨਾਲ, ਜਿਨ੍ਹਾਂ ਦੇ ਕਹਿਣ ਦੇ ਮੁਤਾਬਕ ਇਹ ਮੈਂ ਰਿਕਾਰਡਿੰਗ ਕਰ ਰਿਹਾ, ਉਹਨਾਂ ਦਾ ਮੈਨੂੰ ਸੁਨੇਹਾ ਮਿਲਿਆ ਸੀ ਵੀ ਅਸੀਂ ਨਿਊਜ਼ੀਲੈਂਡ ਦੀ ਧਰਤੀ ਤੇ ਸਤਿਗੁਰੂ ਜਗਜੀਤ ਸਿੰਘ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਨੂੰ ਸਮਰਪਿਤ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨ ਜਾ ਰਹੇ ਹਾਂ, ਅਖੰਡ ਪਾਠ ਕਰ ਰਹੇ ਹਾਂ। ਬੜੀ ਖੁਸ਼ੀ ਹੋਈ ਸੁਣ ਕੇ। ਇੰਨਾ ਉੱਦਮ ਨੌਜਵਾਨਾਂ ਨੇ ਕੀਤਾ ਹੈ, ਐਸੇ ਕਲਯੁਗ ਦੇ ਘੋਰ ਸਮੇਂ ਵਿੱਚ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢਣਾ। ਕਈ ਸੱਜਣ ਜਿਨ੍ਹਾਂ ਨੂੰ ਮੈਂ ਨਿਊਜ਼ੀਲੈਂਡ ਜਾਣਦਾ, ਵੀਰ ਕਰਨਵੀਰ, ਗੁਰਸੇਵ ਸਿੰਘ, ਜਲੰਧਰ ਤੋਂ ਜੈਤਾ ਸਿੰਘ, ਹੋਰ ਕਈ ਮਿੱਤਰ ਪਿਆਰੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਜਾਣਦਾ। ਤੇ ਇਹ ਇੱਕ ਮੈਂ ਕਹਿੰਦਾ ਜਿਹੜਾ ਗੁਰੂ ਮਹਾਰਾਜ ਜੀ ਦਾ ਗੁਰਪੁਰਬ ਮਨਾਉਣ ਜਾ ਰਹੇ ਆ ਨਾ, ਇਹ ਇਹਦੇ ਵਿੱਚ ਹੀ ਇੱਕ ਫਿਲਾਸਫੀ ਇਸ ਭਾਵ ਦੇ ਵਿੱਚ ਛਿਪੀ ਹੋਈ ਹੈ। ਕਿਉਂ ਜ਼ਰੂਰਤ ਹੈ ਸਤਿਗੁਰੂ ਦੀ, ਕਿਉਂ ਲੋੜ ਹੈ ਗੁਰੂ ਦੀ? ਇੱਥੋਂ ਤੁਸੀਂ ਹਿਸਾਬ ਲਾ ਲਓ, ਸਾਰੀ ਦੁਨੀਆ ਵਸਦੀ ਹੈ, ਕੈਨੇਡਾ ਅਮਰੀਕਾ ਵੀ ਬੱਚੇ ਗਏ ਨੇ, ਹੋਰ ਵੀ ਸਾਰੇ ਸਮਾਜ ਦੇ ਸੰਪਰਦਾਵਾਂ ਦੇ ਬੜੇ ਲੋਕ ਨੇ, ਪਰ ਨੌਜਵਾਨ ਨੌਜਵਾਨਾਂ ਦੁਆਰਾ ਐਸਾ ਉੱਦਮ ਕਰਨਾ, ਬਾਣੀ ਨਾਲ ਜੁੜਨਾ, ਗੁਰੂ ਨਾਲ ਆਪਣਾ ਪਿਆਰ ਇੱਦਾਂ ਵਿਅਕਤ ਕਰਨਾ, ਅਕੀਦਤ ਭੇਟ ਕਰਨੀ ਤੇ ਅਖੰਡ ਪਾਠ ਕਰਨਾ ਪੰਜਾਬ ਵਿੱਚ ਅੱਜ ਕੱਲ੍ਹ ਬੜਾ ਮੁਸ਼ਕਲ ਹੈ, ਪਾਠੀ ਬੜੇ ਮੁਸ਼ਕਲ ਲੱਭਦੇ ਆ। ਤੇ ਨਿਊਜ਼ੀਲੈਂਡ ਦੀ ਧਰਤੀ ਤੇ ਤੁਸੀਂ ਐਡਾ ਵੱਡਾ ਇਹ ਅਸ਼ਵਮੇਧ ਜੱਗ ਕਰਨ ਦਾ ਉੱਦਮ ਕੀਤਾ, ਮੈਂ ਕਹਿੰਦਾ ਤੁਸੀਂ ਸਾਰੇ ਹੀ ਜਾਣੇ ਬੜੇ ਵਧਾਈ ਦੇ ਪਾਤਰ ਹੋ। ਬਹੁਤ ਜ਼ਿਆਦਾ ਇਹ ਵੱਡਾ ਕੰਮ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਗੁਰੂ ਉਦੇ ਸਿੰਘ ਆਪ ਜੀ ਨੂੰ ਇਸੇ ਤਰ੍ਹਾਂ ਹੀ ਉਦਮਸ਼ੀਲ ਬਣਾਈ ਰੱਖਣ, ਸਾਰਿਆਂ ਨੂੰ ਗੁਰਸਿੱਖੀ ਦਾ ਜੀਵਨ, ਨਾਮਦਾਨ, ਇਸ਼ਨਾਨ ਬਖਸ਼ਣ, ਇਹ ਬੜੀ ਵੱਡੀ ਗੱਲ ਹੈ। ਸੋ ਆਓ ਆਪਾਂ ਹੁਣ ਸਤਿਗੁਰਾਂ ਦੇ ਇਤਿਹਾਸ ਨਾਲ ਸਾਂਝ ਪਾਉਣੇ ਆ। ਭਾਈ ਗੁਰਦਾਸ ਜੀ ਨੇ ਲਿਖਿਆ, ਉਹ ਕਹਿੰਦੇ ਕੀ ਕਾਰਨ ਸੀ ਗੁਰੂ ਨਾਨਕ ਮਹਾਰਾਜ ਦੇ ਪ੍ਰਗਟ ਹੋਣ ਦਾ? ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਵਤਾਰ ਲਿਆ, ਕੈਸਾ ਸਮਾਂ ਸੀ ਉਦੋਂ, ਚਾਰ ਚੁਫੇਰੇ ਮਾਹੌਲ ਕਿੱਦਾਂ ਦਾ ਸੀ, ਉਸ ਸਮੇਂ ਧਰਮ ਦੀ ਕੀ ਹਾਲਤ ਸੀ, ਉਸ ਸਮੇਂ ਸਮਾਜ ਦੀ ਕੀ ਹਾਲਤ ਸੀ, ਉਸ ਸਮੇਂ ਰਾਜਨੀਤਿਕ ਪੱਖ ਕਿੱਦਾਂ ਦੇ ਸਨ, ਉਸ ਸਮੇਂ ਲੋਕਾਂ ਦਾ ਵਿਹਾਰ ਕਿੱਦਾਂ ਦਾ ਸੀ, ਲੋਕ ਜੀਵਨ ਕਿੱਦਾਂ ਦਾ ਜੀਂਦੇ ਸਨ ਤੇ ਸਮਾਜ ਉਸ ਸਮੇਂ ਕਿਵੇਂ ਤਾਣੇ ਬਾਣੇ ਵਿੱਚ ਉਲਝਿਆ ਹੋਇਆ ਸੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਉਹ ਕਹਿੰਦੇ ਨੇ ਬਹੁ ਵਾਟੀ ਜਗ ਚੱਲੀਆਂ ਤਬ ਹੀ ਪੈ ਮੁਹੰਮਦ ਯਾਰਾ। ਬਹੁਤ ਵੱਖੋ ਵੱਖਰੇ ਰਸਤੇ ਦੁਨੀਆ ਦੇ ਬਣ ਗਏ, ਧਾਰਮਿਕ ਤੌਰ ਤੇ, ਸੰਪਰਦਾਵਾਂ ਦੇ ਤੌਰ ਤੇ, ਜੋਗੀ ਵੱਖਰੇ, ਸਿੱਧ ਵੱਖਰੇ, ਮੁਸਲਮਾਨ ਵੱਖਰੇ, ਹਿੰਦੂ ਵੱਖਰੇ, ਤੇ ਇਹਨਾਂ ਹਿੰਦੂਆਂ ਵਿੱਚ, ਜੋਗੀਆਂ ਵਿੱਚ ਵੀ ਵੱਖੋ ਵੱਖਰੇ ਬਹੁਤ ਬਹੁਤ ਫਿਰਕੇ, ਬਹੁਤ ਬਹੁਤ ਧਾਰਾਵਾਂ ਸਨ। ਇਹਨਾਂ ਸਾਰਿਆਂ ਨੇ ਆਪਣੀ ਲੜਾਈ ਦੇ ਅੰਦਰ ਸਮਾਜ ਨੂੰ ਪੀਹ ਕੇ ਰੱਖ ਦਿੱਤਾ, ਸਮਾਜ ਵੱਲ ਧਿਆਨ ਨਾ ਦਿੱਤਾ, ਧਰਮ ਨੂੰ ਸਗੋਂ ਸਮਾਜ ਤੋਂ ਦੂਰ ਕਰ ਦਿੱਤਾ। ਇਹ ਧਾਰਮਿਕ ਲੋਕਾਂ ਨੇ ਕਰਮ ਕਾਂਡ ਨੂੰ ਇੰਨਾ ਜ਼ਿਆਦਾ ਮੁੱਖ ਰੱਖ ਲਿਆ ਕਿ ਜਿਹੜਾ ਅਧਿਆਤਮਵਾਦ ਸੀ, ਨਾਮ ਦੀ ਗੱਲ ਸੀ, ਆਤਮਾ ਦੀ ਗੱਲ ਸੀ, ਸ਼ੁਭ ਗੁਣਾਂ ਦੀ ਗੱਲ ਸੀ, ਉਹ ਕਿਤੇ ਦੂਰ ਰਹਿ ਗਈ, ਉਹਦੇ ਵੱਲ ਧਿਆਨ ਨਾ ਦਿੱਤਾ ਗਿਆ। ਕਹਿਣ ਦਾ ਮਤਲਬ ਕਿ ਜਿਹੜਾ ਅਸਲੀ ਧਰਮ ਸੀ ਨਾ, ਅਸਲੀ ਧਰਮ, ਸਾਂਝਾ ਧਰਮ, ਇੱਕ ਧਰਮ, ਸਾਰੀ ਮਨੁੱਖਤਾ ਦਾ ਧਰਮ, ਉਹਦੇ ਤੋਂ ਦੂਰ ਹੋ ਗਏ ਤੇ ਆਪੋ ਆਪਣੇ ਮਜ਼ਹਬ ਨੂੰ ਪਕੜ ਕੇ ਬੈਠ ਗਏ, ਧਰਮ ਨੂੰ ਛੱਡ ਦਿੱਤਾ। ਮਜ਼ਹਬ ਵਿੱਚ ਤੇ ਧਰਮ ਵਿੱਚ ਫਰਕ ਹੁੰਦਾ। ਮਜ਼ਹਬ ਜਿਹੜਾ ਉਹ ਚਿੰਨ੍ਹਾਂ ਦਾ ਨਾਮ ਹੈ, ਮਜ਼ਹਬ ਜਿਹੜਾ ਉਹ ਬਾਹਰੀ ਦਿੱਖ ਦਾ ਨਾਮ ਹੈ, ਮਜ਼ਹਬ ਜਿਹੜਾ ਮਜ਼ਹਬ ਉਹ ਕਰਮ ਕਾਂਡ ਨਾਲ ਜੁੜਿਆ ਹੁੰਦਾ, ਸਰੀਰ ਤੱਕ ਜੁੜਿਆ ਹੁੰਦਾ। ਜਿਹੜਾ ਧਰਮ ਹੈ ਉਹ ਆਤਮਾ ਨਾਲ ਧਰਮ ਦਾ ਸੰਬੰਧ ਹੈ। ਧਰਮ ਦਾ ਸੰਬੰਧ ਸ਼ੁਭ ਗੁਣਾਂ ਦੇ ਨਾਲ ਹੈ, ਧਰਮ ਦਾ ਸੰਬੰਧ ਮਨ ਦੇ ਨਾਲ ਹੈ, ਮਜ਼ਹਬ ਦਾ ਸੰਬੰਧ ਸਰੀਰ ਦੇ ਨਾਲ। ਇਹ ਦੋ ਗੱਲਾਂ। ਜਿਵੇਂ ਮੁਸਲਮਾਨ ਮਜ਼ਹਬ ਹੈ ਤੇ ਉਸ ਮਜ਼ਹਬ ਦੀਆਂ ਨਿਸ਼ਾਨੀਆਂ ਕੀ ਨੇ? ਸੁੰਨਤ ਕਰਨੀ, ਕਲਮਾ ਪੜ੍ਹਨਾ, ਕੁਰਾਨ ਪੜ੍ਹਨੀ, ਮੁਹੰਮਦ ਨੂੰ ਆਖਰੀ ਆਪਣਾ ਨਬੀ ਮੰਨਣਾ, ਇਹ ਉਹਨਾਂ ਦੇ ਮਜ਼ਹਬ ਦੀਆਂ ਨਿਸ਼ਾਨੀਆਂ। ਹਿੰਦੂਆਂ ਦੇ ਮਜ਼ਹਬ ਦਾ ਜਨੇਊ ਪਾਉਣਾ, ਤਿਲਕ ਲਗਾਉਣਾ, ਗਾਇਤਰੀ ਮੰਤਰ ਪੜ੍ਹਨਾ, ਇਹ ਹਿੰਦੂ ਮਜ਼ਹਬ ਦੀ ਨਿਸ਼ਾਨੀ। ਜੋਗੀਆਂ ਦੀਆਂ ਕੰਨ ਵਿੱਚ ਉਹ ਮੁੰਦਰਾ ਪਾਉਂਦੇ ਸਨ, ਭਗਵਾ ਵੇਸ ਪਾਉਂਦੇ ਸਨ, ਜੋਗੀਆਂ ਦੀਆਂ ਨਿਸ਼ਾਨੀਆਂ। ਇਹ ਮਜ਼ਹਬ ਸਨ। ਤੇ ਧਰਮ ਜਿਹੜਾ ਸ਼ਾਸਤਰਾਂ ਵਿੱਚ ਲਿਖਿਆ, ਧਰਮ ਦੇ ਬਾਰੇ ਇਹ ਲਿਖਿਆ ਗਿਆ ਕਿ ਧਰਮ ਸਰਬ ਸੁਖ ਖਾਨ, ਜਾਨ ਸਭ ਕੋ ਹਿਤਕਾਰੀ, ਧਰਮ ਤਰੈ ਬੁੱਧੀਮਾਨ ਨਿਰੰਤਰ ਚੀਤ ਮਝਾਰੀ, ਧਰਮ ਸਾਥ ਸੁਖ ਹੇਤ ਨਿਖਿਲ ਕਿਲ ਕਲ ਮਲ ਖੋਵਤ, ਤੀਨ ਦੇਵ ਕੇ ਦੇਸ਼ ਧਰਮ ਕਰ ਪ੍ਰਾਪਤ ਹੋਵਤ। ਦਸ ਅਸ਼ਟ ਨਰਕ ਕੁਸ਼ਟਨ ਬਿਖੈ, ਧਰਮ ਬਿਮੁਖ ਨਰ ਨੀਤ ਗਮ। ਹੈ ਧਰਮ ਸਾਰ ਸੰਸਾਰ ਮੈਂ, ਤਾਂ ਤੇ ਧਰਮ ਨਮਾਮੀ ਮਮ। ਧਰਮ ਸ਼੍ਰੇਸ਼ਟ ਹੈ। ਧਰਮ ਕਿਸ ਨੂੰ ਕਹਿੰਦੇ ਨੇ? ਖਿਮਾ ਹਿੰਸਾ ਦਇਆ ਮ੍ਰਿਦੂ ਸਤ ਬਚਨ ਤਪ ਦਾਨ, ਸੀਲ ਸੌਚ ਤ੍ਰਿਸ਼ਨਾ ਬਿਨਾ, ਧਰਮ ਲਿੰਗ ਦਸ ਜਾਨ। ਇਹ ਦਸ ਚੀਜ਼ਾਂ ਜਦੋਂ ਇਕੱਠੀਆਂ ਹੋ ਜਾਣ, ਉਦੋਂ ਬੰਦਾ ਧਰਮੀ ਬਣ ਜਾਂਦਾ। ਇੱਕ, ਉਹਦੇ ਮਨ 'ਚ ਖਿਮਾ ਹੋਵੇ। ਦੂਜਾ ਅਹਿੰਸਾ, ਕਿਸੇ ਨੂੰ ਮਾਰੇ ਨਾ। ਹਿੰਸਾ ਤਿੰਨ ਪ੍ਰਕਾਰ ਦੀ ਹੁੰਦੀ ਹੈ। ਇੱਕ, ਕਿਸੇ ਦਾ ਬੋਲ ਕੇ ਦਿਲ ਦੁਖਾਉਣਾ, ਇਹਦਾ ਵੀ ਓਨਾ ਪਾਪ ਹੈ। ਇੱਕ, ਕਿਸੇ ਨੂੰ ਮਾਰਨਾ, ਉਹ ਤਾਂ ਪਾਪ ਹੈਗਾ ਹੀ ਹੈ। ਇੱਕ, ਕਿਸੇ ਦੇ ਬਾਰੇ ਆਪਣੇ ਮਨ ਵਿੱਚ ਹੀ ਬੁਰਾ ਸੋਚੀ ਜਾਣਾ। ਇਹ ਤਿੰਨ ਤਰ੍ਹਾਂ ਦਾ ਮਨ ਦੇ ਦੁਆਰਾ। ਤੁਸੀਂ ਕਹੋਗੇ ਮਨ ਵਿੱਚ ਸੋਚਿਆ, ਕੰਮ ਕੀਤਾ ਤੇ ਨਹੀਂ, ਫਿਰ ਪਾਪ ਕਾਹਤੋਂ ਲੱਗਦਾ? ਅਸਲ 'ਚ ਪਾਪ ਜਿਹੜਾ ਭਾਵ ਉਹ ਮਨ ਦਾ ਹੀ ਹੁੰਦਾ। ਤੇ ਗੁਰਬਾਣੀ 'ਚ ਤੁਸੀਂ ਰੋਜ਼ ਸ਼ਬਦ ਪੜ੍ਹਦੇ ਜੇ, ਨਾ ਭੀਜੈ ਰਾਗੀ ਨਾਦੀ ਬੇਦੀ, ਨਾ ਭੀਜੈ ਸੁਰਤੀ ਗਿਆਨੀ ਜੋਗ, ਨਾ ਭੀਜੈ ਬਾਹਰ ਬੈਠਿਆਂ ਸੁਨ, ਨਾ ਭੀਜੈ ਦਾਤੀ ਕੀਤੈ ਪੁੰਨ। ਨਾ ਰੱਬ ਭਿੱਜਦਾ ਹੈ ਸੁਨ ਸਮਾਧੀ ਲਾਇਆਂ, ਨਾ ਰੱਬ ਭਿੱਜਦਾ ਹੈ ਦਾਨ ਕੀਤਿਆਂ, ਨਾ ਪੁੰਨ ਕੀਤਿਆਂ, ਨਾ ਰਾਗ ਕੀਤਿਆਂ, ਨਾ ਸਾਜ਼ ਵਜਾਇਆਂ, ਨਾ ਵੇਦ ਪੜ੍ਹਿਆਂ। ਫਿਰ ਕਹਿੰਦੇ ਉਹ ਭਿੱਜਦਾ ਕਿੱਦਾਂ? ਤੇ ਕਹਿੰਦੇ ਲੇਖਾ ਲਿਖੀਐ ਮਨ ਕੈ ਭਾਏ। ਤੁਹਾਡੀ ਮਨ ਦੀ ਭਾਵਨਾ ਕਿੱਦਾਂ ਦੀ ਹੈ, ਉਹ ਲੇਖਾ ਲਿਖਿਆ ਜਾਣਾ ਮਨ ਦੀ ਭਾਵਨਾ ਦੇ ਨਾਲ, ਜੋ ਮਨ ਦੇ ਭਾਵ ਹੋਣਗੇ। ਇਸ ਕਰਕੇ ਜੇ ਮਨ 'ਚ ਕਿਸੇ ਦਾ ਬੁਰਾ ਸੋਚਦੇ ਆ, ਮਾੜਾ ਚਿਤਵਦੇ ਆ, ਉਹ ਲੇਖਾ ਲਿਖਿਆ ਜਾਏਗਾ। ਤਾਂ ਕਰਕੇ ਤਿੰਨ ਪ੍ਰਕਾਰ ਦੀ ਹਿੰਸਾ ਮੰਨੀ ਹੈ। ਇੱਕ ਮਨ ਵਿੱਚ ਮਾੜਾ ਸੋਚਣਾ, ਬੋਲ ਕੇ ਕਿਸੇ ਦਾ ਦਿਲ ਦੁਖਾ ਦੇਣਾ ਤੇ ਕਿਸੇ ਨੂੰ ਮੁੱਕੀ ਨਾਲ, ਸ਼ਸਤਰ ਨਾਲ ਮਾਰਨਾ, ਟੁੱਕਣਾ, ਵੱਢਣਾ, ਦੁੱਖ ਦੇਣਾ। ਇਹ ਦੋ ਅੰਗ ਖਿਮਾ, ਅਹਿੰਸਾ, ਤੀਜਾ ਦਇਆ, ਮਨ ਵਿੱਚ ਦਇਆ ਹੋਵੇ। ਪਹਿਲਾ ਖਿਮਾ ਕਰ ਦੇਣਾ, ਕਿਸੇ ਨੂੰ ਮਾਫ ਕਰਨ ਦੀ ਸਮਰੱਥਾ ਹੋਵੇ। ਦੂਜਾ ਹਿੰਸਾ ਨਾ ਕਰੇ ਬੰਦਾ, ਮਾਰੇ ਨਾ ਕਿਸੇ ਨੂੰ। ਤੀਜਾ ਦਇਆ, ਚੌਥਾ ਮਿੱਠਾ ਬੋਲਣਾ, ਪੰਜਵਾਂ ਤਪ ਕਰਨਾ, ਛੇਵਾਂ ਦਾਨ ਕਰਨਾ, ਸੱਤਵਾਂ ਉੱਚਾ ਆਚਰਣ, ਅੱਠਵਾਂ ਸੁਚਮਤਾ, ਸੁੱਚ ਮਰਜ਼ਾਦਾ, ਤੇ ਨੌਵਾਂ ਤ੍ਰਿਸ਼ਨਾ ਨਾ ਹੋਵੇ, ਤੇ ਦਸਵਾਂ ਬੰਦੇ ਦੇ ਹਿਰਦੇ 'ਚ ਸੰਤੋਖ ਹੋਵੇ। ਇਹ ਦਸ ਅੰਗ ਜਦੋਂ ਇਕੱਠੇ ਹੋ ਜਾਣ, ਦਸ ਗੁਣ, ਉਦੋਂ ਬੰਦਾ ਧਰਮੀ ਬਣ ਜਾਂਦਾ, ਭਾਵੇਂ ਉਹ ਕਿਸੇ ਵੀ ਮਜ਼ਹਬ ਦਾ, ਭਾਵੇਂ ਉਹ ਕਿਸੇ ਵੀ ਜਾਤ ਪਾਤ ਦਾ ਹੋਵੇ, ਕੋਈ ਵੀ ਹੋਵੇ, ਉਹ ਧਰਮੀ ਹੁੰਦਾ। ਇਹ ਧਰਮ ਤੋਂ ਲੋਕ ਦੂਰ ਹੋ ਗਏ ਸਨ। ਇਹ ਧਰਮ ਨਹੀਂ ਸੀ ਕਿਸੇ ਦੇ ਕੋਲ। ਗੁਰੂ ਨਾਨਕ ਨੇ ਧਿਆਨ ਮਾਰ ਕੇ ਵੇਖਿਆ। ਕੌਮ ਬਹੱਤਰ ਸੰਗ ਕਰ ਬਹੁ ਬਿਧ ਵੈਰ ਵਿਰੋਧ ਪਸਾਰਾ। ਮੁਸਲਮਾਨ ਵੀ ਬਹੱਤਰ ਫਿਰਕਿਆਂ ਵਿੱਚ ਵੰਡ ਗਏ ਸਨ। ਰੋਜੇ ਈਦ ਨਮਾਜ਼ ਕਰ ਕਰਮੀ ਬੰਦ ਕੀਆ ਸੰਸਾਰਾ। ਪੀਰ ਪੈਗੰਬਰ ਔਲੀਏ ਗੌਸ ਕੁਤਬ ਬਹੁ ਭੇਖ ਸਵਾਰਾ। ਠਾਕੁਰ ਦੁਆਰੇ ਢਾਏ ਕੈ ਤੇ ਠੌੜੀ ਮਸੀਤ ਉਸਾਰਾ। ਮਾਰਨ ਗਊ ਗਰੀਬ ਨੋ ਧਰਤੀ ਉੱਪਰ ਪਾਪ ਬਿਥਾਰਾ। ਕਾਫਰ ਮੁਲਹਦ ਇਰਮਨੀ ਰੂਮੀ ਜੰਗੀ ਦੁਸ਼ਮਣਦਾਰਾ। ਪਾਪੇ ਦਾ ਵਰਤਿਆ ਵਰਤਾਰਾ। ਸਿਆਸੀ ਤੌਰ ਤੇ ਮੁਸਲਮਾਨਾਂ ਦਾ ਜ਼ੋਰ ਸੀ। ਗੁਰੂ ਨਾਨਕ ਦੇ ਸਮੇਂ ਦੀ ਹਾਲਤ, ਮਸੀਤਾਂ ਉਸਾਰੀਆਂ ਜਾ ਰਹੀਆਂ ਸੀ, ਮੰਦਰਾਂ ਨੂੰ ਢਾਹ ਢਾਹ ਕੇ ਮਜ਼ਲੂਮਾਂ ਨੂੰ ਦੁੱਖ ਦਿੱਤਾ ਜਾ ਰਿਹਾ ਸੀ। ਇਹ ਸਿਆਸੀ ਤੌਰ ਤੇ ਹਾਲਤ ਸਨ। ਤੇ ਜਿਹੜੇ ਹਿੰਦੂਆਂ ਦੇ ਵਿੱਚ ਕੀ ਹਾਲਾਤ ਸਨ? ਚਾਰ ਵਰਨ ਚਾਰ ਮਜ਼ਹਬਾ ਜਗ ਵਿੱਚ ਹਿੰਦੂ ਮੁਸਲਮਾਨੇ, ਖੁਦੀ ਬਖੀਲੀ ਤਕੱਬਰੀ ਖਿੰਚੋ ਤਾਨ ਕਰਨ ਧਿੰਗਾਣੇ। ਗੰਗ ਬਨਾਰਸ ਹਿੰਦੂਆਂ ਮੱਕਾ ਕਾਬਾ ਮੁਸਲਮਾਨੇ, ਤੇ ਸੁੰਨਤ ਮੁਸਲਮਾਨ ਦੀ ਤਿਲਕ ਜੰਜੂ ਹਿੰਦੂ ਲੋਬਾਣੇ। ਰਾਮ ਰਹੀਮ ਕਹਾਏ ਦੇ ਇੱਕ ਨਾਮ ਦੋਇ ਰਾਹ ਪੁਲਾਣੇ। ਵੇਦ ਕਤੇਬ ਭੁਲਾਏ ਕੇ ਮੋਏ ਲਾਲਚ ਦੁਨੀ ਸੈਤਾਣੇ। ਸੱਚ ਕਿਨਾਰੇ ਰਹਿ ਗਿਆ ਆਖੈ ਮਰਦੇ ਬਾਮਣ ਮੌਲਾਣੇ, ਸਿਰੋਂ ਨਾ ਮਿੱਟੇ ਆਵਣ ਜਾਣੇ। ਸੱਚ ਕਿਤੇ ਦੂਰ ਰਹਿ ਗਿਆ, ਆਪਸ ਵਿੱਚ ਲੜਦੇ ਮਰਦੇ ਪੈਸਾ ਮੁੱਖ ਹੋ ਗਿਆ, ਮਾਇਆ ਨੂੰ ਮੁੱਖ ਰੱਖ ਲਿਆ। ਗਊ ਬ੍ਰਾਹਮਣ ਕਉ ਕਰ ਲਾਵੈ ਗੋਬਰ ਤਰਨ ਨ ਜਾਈ।
ਗੁਰੂ ਨਾਨਕ ਪਾਤਸ਼ਾਹ ਨੇ ਬਚਨ ਕਹੇ ਸਨ। ਉਸ ਸਮੇਂ ਫਿਰ ਸੱਚੇ ਪਾਤਸ਼ਾਹ ਭਾਈ ਗੁਰਦਾਸ ਜੀ ਕਹਿੰਦੇ ਨੇ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ। ਚਰਨ ਧੋਏ ਰਹਿਰਾਸ ਕਰ ਚਰਨਾ ਅੰਮ੍ਰਿਤ ਸਿੱਖਾਂ ਪੀ ਲਾਇਆ। ਪਾਰ ਬ੍ਰਹਮ ਪੂਰਨ ਬ੍ਰਹਮ ਕਲ ਯੁਗ ਅੰਦਰ ਇੱਕ ਦਿਖਾਇਆ। ਚਾਰੇ ਪਹਿਰ ਧਰਮ ਦੇ ਚਾਰ ਵਰਨ ਇੱਕ ਵਰਨ ਕਰਾਇਆ। ਰਾਣਾ ਰੰਕ ਬਰਾਬਰੀ ਪੈਰੀਂ ਪਵਣਾ ਜਗ ਵਰਤਾਇਆ। ਉਲਟਾ ਖੇਲ ਬ੍ਰਹਮ ਦਾ ਪੈਰਾਂ ਉੱਪਰ ਸੀਸ ਨਵਾਇਆ। ਕਲ ਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ। ਓ ਜੀ ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ। ਗੁਰੂ ਨਾਨਕ ਨੇ ਨਵੀਂ ਮਰਜ਼ਾਦਾ ਚਲਾਈ, ਨਵਾਂ ਪੰਥ ਚਲਾਇਆ, ਨਵਾਂ ਰਾਹ ਦੱਸਿਆ। ਕਿਹੜਾ ਨਵਾਂ ਰਾਹ ਦੱਸਿਆ? ਉਸ ਸਮੇਂ ਔਰਤ ਨੂੰ ਮਾੜਾ ਕਹਿੰਦੇ ਸਨ ਤੇ ਸਤਿਗੁਰਾਂ ਆਖਿਆ, ਨਹੀਂ ਭਾਈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਗੁਰੂ ਨਾਨਕ ਪਾਤਸ਼ਾਹ ਨੇ ਵਿਆਹ ਕਰਾਇਆ ਤੇ ਇਹ ਆਖਿਆ, ਵਿੱਚੇ ਗ੍ਰਹਿ ਸਦਾ ਰਹੈ ਉਦਾਸੀ, ਜਿਉ ਕਮਲ ਰਹੈ ਵਿੱਚ ਪਾਣੀ ਹੈ। ਸਤਿਗੁਰਾਂ ਦੇ ਘਰੇ ਦੋ ਬੱਚੇ ਪੈਦਾ ਹੋਏ। ਫਿਰ ਸਤਿਗੁਰਾਂ ਨੇ ਪੜ੍ਹਾਈ ਵਧੀਆ ਆਲਾ ਤਾਲੀਮ ਹਾਸਲ ਕੀਤੀ। ਮੋਦੀ ਖਾਨੇ ਨੌਕਰੀ ਸਤਿਗੁਰਾਂ ਨੇ ਕੀਤੀ। ਉਹ ਨੌਕਰੀ ਕਰਨੀ ਕੋਈ ਛੋਟੀ ਗੱਲ ਨਹੀਂ ਸੀ। ਬਹੁਤ ਪੜ੍ਹੇ ਲਿਖੇ ਸਨ ਗੁਰੂ ਨਾਨਕ ਪਾਤਸ਼ਾਹ। ਸਾਰੇ ਪੰਜਾਬ ਦਾ ਕੇਂਦਰ ਸੀ ਸੁਲਤਾਨਪੁਰ, ਜਿਹੜਾ ਮੋਦੀ ਖਾਨਾ ਵੱਡਾ ਡਿਪੂ ਸੀ, ਬਹੁਤ ਵੱਡਾ, ਜਿਹਦਾ ਹਿਸਾਬ ਕਿਤਾਬ ਰੱਖਣਾ ਬਹੁਤ ਪੜ੍ਹੇ ਲਿਖੇ ਇਨਸਾਨ ਦਾ ਕੰਮ ਸੀ, ਆਮ ਬੰਦਾ ਨਹੀਂ ਸੀ ਉਹ ਕਰ ਸਕਦਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਵਿਰੋਧ ਵੀ ਹੋਇਆ, ਪਰ ਗਰੀਬ ਨਵਾਜ ਨੇ ਇਹ ਗੱਲ ਸੰਸਾਰ ਨੂੰ ਦੱਸ ਦਿੱਤੀ ਡੰਕੇ ਦੀ ਚੋਟ ਤੇ ਵੀ ਘਰ ਵਿੱਚ ਰਹਿੰਦਿਆਂ, ਹੱਸਦਿਆਂ, ਖਾਂਦਿਆਂ, ਪਹਿਨਦਿਆਂ ਬੰਦਾ ਮੁਕਤ ਹੋ ਸਕਦਾ ਜੇ ਉਹਦੀ ਨੀਅਤ ਸੱਚੀ ਹੋਵੇ, ਜੇ ਉਹ ਧਰਮ ਕਰਮ ਕਰੇ। ਸਿੱਖ ਧਰਮ ਦੇ ਤਿੰਨ ਅਸੂਲ ਗੁਰੂ ਨਾਨਕ ਨੇ ਬਣਾਏ, ਇੱਕ ਨਾਮ, ਇੱਕ ਦਾਨ ਤੇ ਇਸ਼ਨਾਨ। ਇਹ ਤਿੰਨ ਚੀਜ਼ਾਂ ਮੁੱਢ ਜਿਹੜੇ ਨੇ, ਮਤਲਬ ਮੁੱਢ ਮੂਲ ਸਿੱਖ ਧਰਮ ਦਾ। ਸਤਿਗੁਰਾਂ ਆਖਿਆ, ਸਿੱਖ ਜਿਹੜਾ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕਰੇ, ਇਸ਼ਨਾਨ ਕਰੇ ਸਰੀਰ ਨਿਰੋਗ ਰਹੇਗਾ। ਫਿਰ ਨਾਮ ਜਪੇ, ਮਨ ਨਿਰੋਗ ਰਹੇਗਾ। ਫਿਰ ਦਸਾਂ ਨੌਆਂ ਦੀ ਕਿਰਤ ਕਮਾਈ ਕਰੇ ਤੇ ਉਹਦੇ ਚੋਂ ਦਾਨ ਕਰੇ। ਇਹ ਤਿੰਨ ਚੀਜ਼ਾਂ ਗੁਰੂ ਨਾਨਕ ਪਾਤਸ਼ਾਹ ਨੇ ਸਿੱਖਾਂ ਵਾਸਤੇ ਲਾਜ਼ਮੀ ਰੱਖੀਆਂ। ਕਹਿੰਦੇ ਬਾਬਾ ਨਾਨਕ ਜਨਮਿਆ ਜਿਸ ਵੇਲੇ, ਆਪਣੇ ਮਾਂ ਤੇ ਪਿਓ ਦੀ ਧੀਰ ਬਣਿਆ। ਭੈਣ ਨਾਨਕੀ ਲਈ ਪਰ ਉਹ ਨਾਨਕ ਸੋਹਣਾ ਨਿੱਕੜਾ ਜਿਹਾ ਸੀ ਵੀਰ ਬਣਿਆ। ਉਹਨੇ ਮੁਖੋਂ ਉਚਾਰਿਆ ਸ਼ਬਦ ਜਿਹੜਾ, ਜ਼ੁਲਮ ਮੇਟਣੇ ਲਈ ਸ਼ਮਸ਼ੀਰ ਬਣਿਆ। ਬਣਿਆ ਹਿੰਦੂਆਂ ਦਾ ਉਹ ਗੁਰੂ ਸੱਚਾ, ਤੇ ਸਿੱਦਕੀ ਮੋਮਨਾਂ ਦਾ ਕਾਮਲ ਪੀਰ ਬਣਿਆ। ਨਜੀਰ ਵਾਸਤੇ ਬਣਿਆ ਉਹ ਸ਼ਾਹ ਨਾਨਕ, ਲੋਕਾਂ ਲਈ ਪਰ ਬੇਨਜ਼ੀਰ ਬਣਿਆ। ਇਕਬਾਲ ਸਮਝਿਆ ਹੋਕਾ ਤੌਹੀਦ ਉਹਦਾ, ਭਟਕੇ ਲੋਕਾਂ ਲਈ ਆਪ ਰਾਹਗੀਰ ਬਣਿਆ। ਉਹ ਘਰ ਛੱਡ ਤੁਰਿਆ, ਘਰ ਛੱਡ ਤੁਰਿਆ ਦੁਨੀਆ ਸੋਧਣੇ ਨੂੰ, ਲੋਕਾਂ ਸੋਚਿਆ ਨਾਨਕ ਫਕੀਰ ਬਣਿਆ। ਚੱਕਰ ਲਾ ਮੁੜਿਆ ਲੋਕਾਂ ਵੇਖਿਆ ਏ, ਤੇ ਸਾਰਾ ਜੱਗ ਹੀ ਉਹਦੀ ਜਗੀਰ ਬਣਿਆ। ਗੁਰੂ ਨਾਨਕ ਪਾਤਸ਼ਾਹ ਮਿਹਰਾਂ ਦੇ ਮਾਲਕ, ਜਦੋਂ ਮਹਾਤਮਾ ਬੁੱਧ ਘਰੋਂ ਚੱਲਿਆ ਤੇ ਮਹਾਤਮਾ ਬੁੱਧ ਜੀ ਨੇ ਆਪਣੇ ਸੁੱਤੇ ਹੋਏ ਬੇਟੇ ਦਾ ਮੂੰਹ ਚੁੰਮਿਆ, ਸੁੱਤੀ ਹੋਈ ਪਤਨੀ ਨੂੰ ਵੇਖਿਆ ਜਾਂਦੀ ਵਾਰ, ਤੇ ਘਰ ਤੋਂ ਕਿਉਂ ਨਿਕਲੇ ਆ? ਆਪਣੀ ਮੁਕਤੀ ਲਈ। ਮਹਾਤਮਾ ਬੁੱਧ ਗਿਆਨ ਪ੍ਰਾਪਤੀ ਲਈ ਆਪ ਮੁਕਤ ਹੋਣ ਵਾਸਤੇ ਨਿਕਲੇ। ਜੇ ਵੇਦਾਂਤੀ ਗੱਲ ਕਰਦੇ ਨੇ ਤੇ ਆਪਣੇ ਗਿਆਨ ਦੀ, ਜੇ ਰਿਸ਼ੀ ਮੁਨੀ ਗੱਲ ਕਰਦੇ ਨੇ ਤੇ ਸਵੈ ਮੁਕਤੀ ਦੀ। ਪਰ ਗੁਰੂ ਨਾਨਕ ਮਹਾਰਾਜ ਨੇ ਵੇਖਿਆ, ਬਾਬਾ ਦੇਖੈ ਧਿਆਨ ਧਰ, ਜਲਦੀ ਸਭ ਪ੍ਰਿਥਵੀ ਦਿਸ ਆਈ। ਆਪਣੀ ਮੁਕਤੀ ਵਾਸਤੇ ਨਹੀਂ, ਆਪਣੇ ਸਵੈ ਸਵਾਰਥ ਵਾਸਤੇ ਨਹੀਂ, ਸਾਰਾ ਸੰਸਾਰ ਜਲਦਾ ਪਿਆ ਸੀ। ਗੁਰੂ ਨਾਨਕ ਪਾਤਸ਼ਾਹ ਜਗਤ ਜਲੰਦੇ ਨੂੰ ਠਾਰਨ ਵਾਸਤੇ, ਸੰਸਾਰ ਤੇ ਠੰਡ ਵਰਤਾਉਣ ਵਾਸਤੇ ਪਹਿਲੀ ਉਦਾਸੀ ਕਰਨ ਲਈ ਘਰ ਤੋਂ ਚੱਲੇ ਆ। ਭਾਈ ਮਰਦਾਨੇ ਨੂੰ ਨਾਲ ਲਿਆ, ਭਾਈ ਮਰਦਾਨਾ ਨਾਲ ਤੁਰਿਆ ਤੇ ਪਹਿਲੀ ਉਦਾਸੀ ਵੇਖੋ ਤੁਰਦੇ ਤੁਰਦੇ ਕਿੱਥੇ ਪਹੁੰਚ ਗਏ? ਏਮਨਾਬਾਦ। ਏਮਨਾਬਾਦ ਆਵਾਜ਼ ਮਾਰੀ ਹੈ। ਬੜੇ ਬੜੇ ਮਹਿਲ ਵੀ ਸਨ, ਬੜੇ ਬੜੇ ਵੱਡੇ ਮੁਨਾਰੇ ਹਵੇਲੀਆਂ ਦੇ, ਪਰ ਇੱਕ ਕੱਚਾ ਜਿਹਾ ਕੋਠਾ ਹੈ, ਵਾੜ ਕੀਤੀ ਹੋਈ ਹੈ ਛਾਪਿਆਂ ਦੀ। ਗੁਰੂ ਨਾਨਕ ਨੇ ਆਵਾਜ਼ ਮਾਰੀ ਬਾਹਰ ਖਲੋ ਕੇ, ਇੱਕ ਤਰਖਾਨ, ਇੱਕ ਕਾਰੀਗਰ, ਕਿਰਤ ਕਮਾਈ ਕਰਨ ਵਾਲਾ ਇੱਕ ਗਰੀਬ ਮਨੁੱਖ, ਉਹ ਭਾਈ ਲਾਲੋ, ਉਹ ਭਾਈ ਲਾਲੋ ਘਰ ਆ, ਭਾਈ ਲਾਲੋ ਘਰੇ ਆ। ਭਾਈ ਲਾਲੋ ਕਿੱਲੇ ਘੜਦਾ ਪਿਆ ਸੀ ਸੱਕ। ਉਹਨੇ ਆਖਿਆ, ਉਹ ਮੈਨੂੰ ਭਾਈ ਲਾਲੋ ਕਿਹਨੇ ਆਖਿਆ? ਮੈਨੂੰ ਭਾਈ ਲਾਲੋ? ਮੈਨੂੰ ਤੇ ਲੋਕ ਓਏ ਓਏ ਕਹਿ ਕੇ, ਸ਼ੂਦਰ ਕਹਿ ਕੇ ਆਵਾਜ਼ਾਂ ਮਾਰਦੇ ਆ, ਇਹ ਕਿਹੜਾ ਸਤਪੁਰਖ ਆ ਗਿਆ, ਇੰਨੀ ਮਿੱਠੀ, ਇੰਨੀ ਪਿਆਰੀ, ਇੰਨੀ ਸ਼ਰੀਨੀ ਆਵਾਜ਼, ਇੰਨੀ ਦਿਲ ਖਿੱਚਵੀਂ ਧੁਨ। ਦੌੜ ਕੇ ਨੰਗੇ ਪੈਰੀਂ ਗਿਆ, ਜਾ ਕੇ ਵੇਖਿਆ ਖਲੋਤੇ ਗੁਰੂ ਨਾਨਕ ਮਹਾਰਾਜ, ਨੈਣਾਂ 'ਚ ਇਲਾਹੀ ਅੰਮ੍ਰਿਤ। ਭਾਈ ਮਰਦਾਨਾ ਮੋਢੇ ਤੇ ਰਬਾਬ ਰੱਖੀ ਹੈ। ਗੁਰੂ ਨਾਨਕ ਮਹਾਰਾਜ ਨੇ ਆਖਿਆ, ਭਾਈ ਲਾਲੋ, ਸਾਨੂੰ ਅੰਦਰ ਨਹੀਂ ਬੁਲਾਏਗਾ? ਮਹਾਰਾਜ ਆਓ ਮਹਾਰਾਜ, ਮੈਂ ਪਛਾਣਿਆ ਨਹੀਂ, ਆਓ ਤੁਹਾਡਾ ਹੀ ਹੈ ਇਹ ਗਰੀਬ ਖਾਨਾ, ਆਪ ਜੀ ਦਾ ਹੀ ਹੈ। ਮੈਂ ਸਮਝਿਆ ਕਿਤੇ ਤੁਹਾਨੂੰ ਭੁਲੇਖਾ ਲੱਗ ਗਿਆ, ਅੱਜ ਉਹਨਾਂ ਦੇ ਘਰੇ ਭੋਜ ਹੈ, ਮਲਕ ਭਾਗੋ ਦੇ ਘਰੇ ਲੰਗਰ ਲੱਗੇ ਆ ਨਾ, ਅੱਗੇ ਵੀ ਸਾਧੂ ਬੜੇ ਆਏ ਨੇ, ਰਸਤਾ ਪੁੱਛ ਕੇ ਜਾਂਦੇ, ਮੈਂ ਸੁਣਿਆ ਰਸਤਾ ਪੁੱਛਣ ਆਏ ਜੇ, ਆਓ ਸਾਹਮਣੇ ਜਿਹੜੇ ਚਿੱਟੇ ਚਿੱਟੇ ਧੌਲਹਰ ਦਿਸਦੇ ਆ ਨਾ, ਸੰਗਮਰਮਰ ਦੇ ਗੁੰਬਦ ਵੱਡੇ ਵੱਡੇ, ਉਹ ਮਲਕ ਭਾਗੋ ਦਾ ਘਰ ਆ। ਮਹਾਰਾਜ ਆ ਸਿੱਧਾ ਰਸਤਾ ਜਾਂਦਾ ਹੈ। ਗੁਰੂ ਨਾਨਕ ਮੁਸਕਰਾਏ, ਨਹੀਂ ਭਾਈ ਲਾਲੋ, ਮੈਂ ਤੇ ਤੇਰੇ ਕੋਲ ਆਇਆ, ਮੈਂ ਤਾਂ ਤੇਰੇ ਵਾਸਤੇ ਆਇਆ। ਭਾਈ ਲਾਲੋ ਦੀਆਂ ਅੱਖਾਂ 'ਚ ਹੰਝੂ ਆ ਗਏ। ਮਹਾਰਾਜ ਮੇਰੇ ਗਰੀਬ ਵਾਸਤੇ, ਮੈਂ ਤਾਂ ਗਰੀਬ ਜਿਹਾ ਬੰਦਾ, ਮੇਰੇ ਤੇ ਦੋ ਵਕਤ ਦੀ ਰੋਟੀ ਵੀ ਨਹੀਂ ਪੱਕਦੀ, ਆ ਕੋਧਰੇ ਦੀ ਰੋਟੀ ਖਾਨਾ, ਟੁੱਟੇ ਹੋਏ ਕੁੱਜੇ 'ਚ ਪਾਣੀ ਪਿਆ ਹੋਇਆ, ਆ ਪਾਟੀ ਮੇਰੀ ਪੱਗ ਹੈ, ਲੀਰਾਂ ਲਮਕਦੀਆਂ ਮੇਰਾ ਜਾਮਾ ਹੈ, ਮੈਂ ਤੁਹਾਨੂੰ ਕੀ ਸੁੱਖ ਸੁਵਿਧਾਵਾਂ ਦੇ ਸਕਦਾ, ਮੇਰੇ ਕੋਲ ਤੇ ਸਾਬਤ ਮੰਜੀ ਵੀ ਨਹੀਂ ਤੁਹਾਡੇ ਵਾਸਤੇ ਆਸਣ ਲਵਾਉਣ ਵਾਸਤੇ। ਸਤਿਗੁਰਾਂ ਨੇ ਮੁਬਾਰਕ ਚਰਨ ਉਹਦੇ ਘਰ ਵਿੱਚ ਰੱਖਿਆ, ਐਂ ਲੱਗਾ ਜਿਵੇਂ ਕੱਖਾਂ ਦੀ ਕੁੱਲੀ ਬੈਕੁੰਠ ਨੁਮਾ ਬੈਕੁੰਠ ਸਵਰਗ ਬਣ ਗਈ ਹੋਵੇ।
ਭਾਈ ਲਾਲੋ ਨੇ ਲੰਮੇ ਪੈ ਕੇ ਡੰਡੌਤ ਬੰਦਨਾ ਕੀਤੀ, ਆਪਣੀ ਚਾਦਰ ਲੱਕੜ ਦੇ ਸੱਕਾਂ ਤੇ ਵਿਛਾ ਦਿੱਤੀ। ਸਤਿਗੁਰੂ ਨਾਨਕ ਮਹਾਰਾਜ ਉੱਥੇ ਹੀ ਬਹਿ ਗਏ, ਆਸਣ ਲਾ ਲਿਆ। ਗਰੀਬ ਨਵਾਜ ਕਹਿੰਦੇ, ਮੈਂ ਆਇਆ ਹੀ ਤੇਰੇ ਵਾਸਤੇ ਹਾਂ, ਮੈਂ ਆਇਆ ਹੀ ਗਰੀਬਾਂ ਨਿਮਾਣਿਆਂ ਨੂੰ ਗਲ ਨਾਲ ਲਾਉਣ ਵਾਸਤੇ ਹਾਂ, ਮੈਂ ਆਇਆ ਹੀ ਦੱਬੇ ਕੁਚਲੇ ਲੋਕਾਂ ਨੂੰ ਉਠਾ ਕੇ। ਕਹਿੰਦੇ ਗੁਰੂ ਨਾਨਕ ਕੀ ਨਜ਼ਰੋਂ ਮੇਂ ਨਜ਼ਰ ਹੈ ਇਲਾਹੀ, ਹੈ ਦਸਤੇ ਮੁਬਾਰਕ ਮੇਂ ਉਨਕੇ ਖੁਦਾਈ, ਹੈ ਕਾਨੋਂ ਮੇਂ ਉਨਕੇ ਗਰੀਬੋਂ ਕੀ ਚੀਖੇਂ, ਦਿਲ ਮੇਂ ਦਰਦ ਹੈ ਜ਼ੁਬਾਂ ਪੇ ਸਚਾਈ। ਕਹਿੰਦੇ ਤੈਨੂੰ ਆਖਣ ਸਮਝਾਂ ਵਾਲੇ, ਤੇ ਸਾਂਝਾ ਨਬੀ ਜਹਾਨ ਦਾ ਤੂੰ, ਤੇਰੇ ਵਿੱਚ ਨਹੀਂ ਵੱਖ ਵਖੇਵਾਂ, ਤੇ ਸਭ ਨੂੰ ਇੱਕੋ ਜਾਣਦਾ ਤੂੰ। ਹਿੰਦੂ ਹੋਵੇ ਮੁਸਲਿਮ ਹੋਵੇ, ਤੇ ਦਰਦੀ ਹਰ ਇਨਸਾਨ ਦਾ ਤੂੰ। ਤੇਰੇ ਦਿਲ ਦੀ ਦੁਨੀਆ ਉਦੋਂ ਪਤਝੜ ਵਰਗੀ ਹੋ ਜਾਵੇ, ਜਦੋਂ ਕਿਸੇ ਦੁਖੀਏ ਦੀ ਅੱਖ ਚੋਂ ਅਥਰੂ ਇੱਕ ਵੀ ਚੋ ਜਾਵੇ। ਹੋਈ ਸੁਤੰਤਰ ਭਾਰਤ ਵੇਖਾਂ, ਇਹ ਰੀਝ ਤੇਰੇ ਦਿਲ ਹੱਸਦੀ ਸੀ। ਖੁਸ਼ੀ ਹੋਣ ਜਦ ਗਰੀਬ ਨਿਮਾਣੇ, ਤਾਂ ਦੁਨੀਆ ਤੇਰੀ ਵਸਦੀ ਸੀ। ਇਹ ਗੁਰੂ ਨਾਨਕ ਮਹਾਰਾਜ ਸੁੱਕੀ ਰੁੱਖੀ ਮਿੱਸੀ ਰੋਟੀ ਖਾਧੀ, ਰਾਤ ਨੂੰ ਕੀਰਤਨ ਕੀਤਾ, ਲਾਗੇ ਬੰਨੇ ਦੇ ਲੋਕ ਆਏ ਬੈਠੇ, ਇਲਾਹੀ ਆਨੰਦ ਬਣ ਗਿਆ, ਸਵਰਗ ਬਣ ਗਿਆ। ਸਵੇਰੇ ਫੇਰ ਉੱਠੇ, ਇਸ਼ਨਾਨ ਪਾਣੀ ਕੀਤਾ, ਭਾਈ ਮਰਦਾਨੇ ਨੇ ਰਬਾਬ ਛੇੜਿਆ, ਰੱਬੀ ਤਰਬਾਂ ਇਲਾਹੀ ਰੰਗ, ਗੁਰੂ ਨਾਨਕ ਨੇ ਬਾਣੀ ਪੜ੍ਹੀ। ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਏ ਜੜਾਉ, ਕਸਤੂਰ ਕੁੰਗੂ ਅਗਰ ਚੰਦਨ ਲੀਪੈ ਆਵੈ ਚਾਉ। ਮਤ ਦੇਖ ਬੂਲਾ ਵਿਸਰੈ, ਤੇਰਾ ਚਿੱਤ ਨ ਆਵੈ ਨਾਉ। ਹਰ ਬਿਨ ਜੀਉ ਜਲ ਬਲ ਜਾਉ। ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ। ਧਰਤੀ ਤਾ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਉ। ਮੋਹਨੀ ਮੁਖ ਮਣੀ ਸੋ ਕਰੈ ਰੰਗ ਪਸਾਉ।